ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ 7:30, 7:45 ਦਾ ਟਾਈਮ ਹੈਗਾ ਤੇ ਬਹੁਤ ਸੋਹਣਾ ਮੌਸਮ ਹੈ ਤੇ ਠੰਡਾ ਠੰਡਾ, ਤੇ ਝਾੜੂ ਝੂੜੂ ਲੱਗ ਗਿਆ, ਪੋਚੇ ਲੱਗ ਗਏ ਨੇ ਕਿਉਂਕਿ ਛੁੱਟੀਆਂ ਹੋ ਗਈਆਂ ਦੀਵਾਲੀ ਦੀਆਂ। ਸੁਖਮਨ ਹੋਰਾਂ ਨੇ ਪੋਚੇ ਪੂਚੇ ਲਾ ਤੇ, ਝਾੜੂ ਝੂੜੂ ਲੱਗ ਗਿਆ ਸਾਰੇ ਤੇ ਆਪਣੀ ਬਾੜੀ ਵੀ ਹਰੀ ਹੋ ਗਈ ਹੈ। ਮੇਥੇ, ਧਨੀਆ ਨਹੀਂ ਉੱਗਿਆ ਹਜੇ ਆਪਣਾ, ਧਨੀਆ ਟਾਈਮ 'ਚ ਹੁੰਦਾ। ਪਾਲਕ ਵੀ ਹੋ ਗਿਆ, ਉਹ ਵਾਲੀ ਕਿਆਰੀ 'ਚ ਪਾਲਕ ਹੈ, ਉਹ ਵਾਲੀ ਕਿਆਰੀ 'ਚ ਕੰਧ ਨਾਲ ਖੰਜੂਰ ਕੋਲ ਇੱਧਰਲੇ ਪਾਸੇ ਮੇਥੀ ਹੈ, ਇੱਧਰਲੇ ਪਾਸੇ ਪਾਲਕ ਆ। ਬਹੁਤ ਸੋਹਣੀ ਹਾਲੋਂ ਨਹੀਂ ਹੋਈ। ਇੱਕ ਭੈਣ ਸੀ ਲੁਧਿਆਣੇ ਤੋਂ, ਉਹਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਅਸੀਂ ਹਾਲੋਂ ਨਹੀਂ ਪਤਾ ਸਾਨੂੰ ਕੀ ਹੁੰਦੀ ਆ ਹਾਲੋਂ। ਆਪਣੇ ਹੋ ਜਾਣ ਦੇ, ਆਪਾਂ ਆਏ ਸਾਲ ਵੀਡੀਓ ਬਣਾਉਣੇ ਆ ਤਾਂ ਹੁੰਨੇ ਆ ਵੀ ਭਾਜੀ ਬਣਾਈ ਆ ਹਨਾ, ਭੁਰਜੀ, ਤੇ ਹੋ ਜਾਣ ਦੋ ਜੀ, ਫਿਰ ਤੁਹਾਨੂੰ ਦਿਖਾਵਾਂਗੇ। ਇੱਕ ਉਹਨਾਂ ਨੇ ਕਿਹਾ ਸੀ ਚਿੱਬੜ, ਨਾ ਅਸੀਂ ਚਿੱਬੜ ਖਾਧੇ ਨੇ ਨਾ ਦੇਖੇ ਨੇ, ਵੀ ਸਾਨੂੰ ਚਿੱਬੜ ਦਿਖਾਓ। ਚਿੱਬੜਾਂ ਦੀਆਂ ਬੇਲਾਂ ਵੀ ਦਿਖਾ ਦਾਂਗੇ ਤੁਹਾਨੂੰ, ਜੇ ਗਏ ਖੇਤ ਚਿੱਬੜ ਵੀ ਦਿਖਾ ਦਾਂਗੇ। ਉਹ ਲੁਧਿਆਣੇ ਤੋਂ ਭੈਣ ਮੇਰੀ ਕਹੀ ਨਾ ਅਸੀਂ ਚਟਣੀ ਖਾਧੀ ਐ ਨਾ ਕਿਤੇ ਕੁੱਟੀ ਐ, ਤੇ ਸਾਨੂੰ ਚਿੱਬੜ ਜ਼ਰੂਰ ਦਿਖਾਇਓ। ਮੈਂ ਉਹਦੇ ਨਾ ਮੇਰੀ ਗਲਤੀ ਰਹਿ ਗਈ, ਛਿੱਲਣ ਵੇਲੇ ਮੈਂ ਵੀਡੀਓ ਨਹੀਂ ਸ਼ੇਅਰ ਕਰੀ। ਕੋਈ ਨਾ ਭੈਣੇ, ਜਦੋਂ ਹੁਣ ਚਿੱਬੜ ਆਏ ਘਰੋਂ ਖੇਤੋਂ ਆਏ, ਚਾਹੇ ਆਪਾਂ ਮੁੱਲ ਲੈਤੇ, ਬਾਜ਼ਾਰ ਚੋਂ ਮਿਲ ਜਾਂਦੇ ਨੇ। ਵਿਚਾਰੀ ਨੇ ਕਿਹਾ, ਕਹਿੰਦੀ ਜੇ ਅਸੀਂ ਬਾਜ਼ਾਰ ਗਏ, ਬਾਜ਼ਾਰ ਚੋਂ ਫਿਰ ਲੈ ਕੇ ਆਵਾਂਗੇ ਚਿੱਬੜ, ਸਾਨੂੰ ਦਿਖਾਇਓ ਵੀ ਕਹੇ ਜਿਹੇ ਹੁੰਦੇ ਨੇਗੇ। ਜ਼ਰੂਰ ਦਿਖਾਵਾਂਗੇ ਭੈਣੇ ਤੁਹਾਨੂੰ, ਜਦੋਂ ਵੀ ਚਿੱਬੜ ਲਿਆਂਦੇ, ਜੇ ਖੇਤੋਂ ਲਿਆਂਦੇ ਤਾਂ ਵੀ ਦਿਖਾਵਾਂਗੇ, ਜੇ ਮੁੱਲ ਲੈਤੇ ਤਾਂ ਵੀ ਦਿਖਾਵਾਂਗੇ। ਅੱਗੇ ਤਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਖੇਤ ਜਾਂਦੇ, ਪਕਾਹਾਂ 'ਚ ਹੁੰਦੇ, ਨਰਮਿਆਂ 'ਚ ਹੁੰਦੇ ਹਨਾ, ਝੋਲੀਆਂ ਭਰ ਜਾਂਦੀਆਂ ਪੀਲੇ ਪੀਲੇ ਚਿੱਬੜਾਂ ਦੀਆਂ, ਇੰਨੇ ਖਾਂਦੇ ਬਹੁਤ ਜ਼ਿਆਦੇ ਹਨਾ। ਫਿਰ ਖਾ ਕੇ ਨਾ ਫਿਰ ਸਾਡੀਆਂ ਮਾਵਾਂ ਗਾਲਾਂ ਦਿੰਦੀਆਂ ਵੀ ਤੁਸੀਂ ਐਂ ਖਾਈ ਜਾਂਦੇ ਹੋ, ਮੂੰਹ ਪਕਾ ਲਓਗੇ। ਫਿਰ ਮੂੰਹ ਵੀ ਪੱਕ ਜਾਂਦਾ ਜਦੋਂ ਬਾਹਲੇ, ਕਿਉਂ ਖੱਟੇ ਵੱਧ ਹੁੰਦੇ ਨੇ, ਖੱਟੇ ਮਿੱਠੇ ਜੇ, ਫਿਰ ਉਹਨਾਂ ਨਾਲ ਮੂੰਹ ਵੀ ਪੱਕ ਜਾਂਦੇ ਨੇ। ਲੋ ਜੀ, ਸਰਦਾਰ ਜੀਆਂ ਨੇ ਹੁਣ ਕੰਮ ਦੀ ਰੁੱਤ ਚੱਲ ਪਈ ਐ, ਕੱਖ ਪਾ ਤੇ ਪਾਉਣ ਲੱਗ ਰਹੇ ਨੇਗੇ। ਤੁਹਾਨੂੰ ਪਤਾ ਹੀ ਹੈ ਕੱਲ੍ਹ ਆਪਾਂ ਨੇ ਝੋਨਾ ਵੱਢ ਲਿਆ ਗਾ ਤੇ ਫਿਰ ਹੁਣ ਅਗਲੇ ਖੇਤ ਦੀ ਵੀ ਤਿਆਰੀ ਹੈ। ਤੇ ਇੱਕ ਖੇਤ ਦਾ ਵੱਢ ਲਿਆ, ਇੱਕ ਖੇਤ ਦਾ ਰਹਿ ਗਿਆ। ਤੇ ਵਾਹਿਗੁਰੂ ਕਿਰਪਾ ਕਰੇ। ਐਤਕੀਂ ਝਾੜ ਝੂੜ ਦਾ ਤਾਂ ਕਹਿੰਦੇ ਮੰਦਾ ਹਾਲ ਹੀ ਆ, ਫਿਰ ਆਪਣੀ ਤੁਲੇ ਤੋਂ ਪਤਾ ਲੱਗੂਗਾ। ਤੇ ਮਾਸੀ ਆਉਂਦੀ ਨੂੰ ਅਸੀਂ ਫਿਰ ਸ਼ੈੱਡ ਵਿਹਲਾ ਕਰ ਦੇਣੇ, ਉਹ ਸਾਰਾ ਇਕੱਠਾ ਹੀ ਸੰਭਰ ਕੇ ਸਿੱਟ ਦੂਗੀ ਗੋਹਾ। ਤੇ ਇਸ ਤਰ੍ਹਾਂ ਆਪਣੇ ਕੰਮ ਹੋ ਗਏ। ਆਪਣੀ ਮੱਝ ਹਜੇ ਨਹੀਂ ਸੂਈ। ਭੈਣਾਂ ਕਹਿੰਦੀਆਂ ਨੇ ਤੁਸੀਂ ਦਿਨ ਭੁੱਲ ਗਏ ਹੋਗੇ, ਦਿਨ ਨਹੀਂ ਭੁੱਲੇ ਹੈਗੇ ਜੀ ਮੱਝ ਦੇ। ਊਈਂ ਹਨਾ, ਸਾਡੀਆਂ ਮੱਝਾਂ 15-15 ਦਿਨ ਵੱਧ ਲੈ ਜਾਂਦੀਆਂ ਨੇਗੀਆਂ। ਅੱਜ ਇਹ 12-13 ਦਿਨ ਵੱਧ ਲੈ ਗਈ। ਤੇ ਆਹ ਇਹਦੀ ਮਾਸੀ ਹੈਗੀ, ਇਹ 17-18 ਦਿਨ ਵੱਧ ਲੈ ਗਈ ਸੀ ਪਰ। ਤੇ ਦੇਖੋ ਕੀ ਆ ਹਨਾ, ਅੱਡੋ ਅੱਡ ਰਵਾ ਹੁੰਦਾ ਜਿਹੜਾ ਕੋਈ ਵੱਧ ਦਿਨ। ਜਿਹੜੀ ਆਹ ਮੱਝ ਹੈ, ਇਹਦੀ ਮਾਂ ਵੀ 17 ਦਿਨ ਵੱਧ ਲੈਂਦੀ ਹੁੰਦੀ, 16 ਦਿਨ ਵੱਧ ਲੈ ਕੇ 17ਵੇਂ ਦਿਨ ਸੂੰਦੀ ਹੁੰਦੀ ਸੀ। ਕੋਈ ਪਸ਼ੂ ਦਿਨ ਹੀ ਵੱਧ ਲੈਂਦਾ ਗਾ। ਫਿਰ ਇਹ ਸਾਡਾ ਸਾਰਾ ਘਰ ਦਾ ਹੀ ਰਵਾ ਗਾ, ਇਸ ਕਰਕੇ ਫਿਰ ਉਹ ਹਨਾ ਨਾਨੀਆਂ, ਦਾਦੀਆਂ, ਮਾਸੀਆਂ ਤੇ ਸਾਰੇ ਜਾਂਦੇ ਨੇ ਆਪੋ ਆਪਦੇ, ਫਿਰ ਐਂ ਹੋ ਜਾਂਦਾ ਗਾ। ਤੇ ਦਿਨ ਤਾਂ ਕਾਹਨੂੰ ਭੁੱਲਦੇ ਆਂਗੇ। ਤੇ ਲੋ ਜੀ, ਆਪਣੇ ਹੋ ਗਏ ਨੇ ਕੰਮ, ਬੀਬੀ ਲੱਗਦੀ ਹੈ ਰੋਟੀ। ਮੇਰੇ ਨਾ ਮਸ਼ੀਨ 'ਚ ਕੱਪੜੇ, ਵਰਦੀ ਕੱਲ੍ਹ ਮੈਂ ਧੋਤੀ ਨਹੀਂ ਹੈਗੀ। ਤੇ ਬੀਬੀ ਦੇ ਦੂਜੇ ਵੱਡੇ ਮਾਮਾ ਜੀ ਦੇ ਨੂੰਹ ਪੁੱਤ ਆ ਗਏ ਸੀ, ਭਤੀਜ ਨੂੰਹ ਤੇ ਭਤੀਜਾ, ਤੇ ਉਹ ਆ ਗਏ ਸੀਗੇ ਫਿਰ ਕੱਲ੍ਹ ਆਥਣ, ਫਿਰ ਮੈਥੋਂ ਵਰਦੀ ਨਹੀਂ ਧੋਤੀ ਗਈ, ਤਾਂ ਕਰਕੇ ਹੁਣ ਧੋਣੇ ਆਪਾਂ ਵਰਦੀ। ਪਹਿਲਾਂ ਤਾਂ ਮੈਂ ਵਰਦੀ ਦਾ ਪਾਣੀ ਕੱਢੂ, ਵਰਦੀ ਦੇ ਪਾਣੀ ਕੱਢਣ ਤੋਂ ਬਾਅਦ ਆਹ ਮਸ਼ੀਨ ਦੇ ਉੱਤੇ ਕੱਪੜੇ ਪਏ ਨੇਗੇ, ਇਹ ਧੋਊਂਗੀ। ਤੇ ਕਿੰਨਾ ਸੋਹਣਾ ਆਪਣਾ ਘਰ ਹੋ ਗਿਆ ਘੜੇ ਤੋਂ। ਘੜੇ ਨੂੰ ਹਜੇ 4-5 ਕੁ ਦਿਨ ਹੀ ਹੋਏ ਨੇ, ਦੇਖੋ ਘਾਹ ਹੋਣ ਵੀ ਲੱਗ ਗਿਆ। ਕੀ ਕਰੂ ਕੋਈ ਸਫਾਈਆਂ ਕਰਕੇ, ਕੱਖ ਨਹੀਂ, ਕੱਚੇ ਥਾਵੇਂ ਕੱਖ ਨਹੀਂ ਹੋਣ ਹਟਦੇ। ਜੇ ਛੋਟਾ ਘਾਣਾ ਵਿਹੜਾ ਹੋਵੇ, ਅਗਲਾ ਪੱਕਾ ਕਰ ਲੇ। ਇਸ ਤਰ੍ਹਾਂ ਹੋਇਆ ਕੰਮ। ਤੇ ਹੁਣ ਕੱਢਦੇ ਆਪਾਂ ਪਾਣੀ। ਸੁਖਮਨ ਵੀ ਪੋਚਾ ਲਾ ਕੇ, ਪੋਚਾ ਬਾਲਟੀ ਆ ਧਰ ਗਈ ਨੇ, ਮੈਂ ਧੋਣੀ ਆਂਗੀ। ਪੋਚੇ ਪੁੱਚੇ ਲੱਗ ਗਏ ਨੇ ਤੇ ਆਪਾਂ ਬਸ ਕਰ ਦਿਆਂਗੇ ਆਪਣੇ ਅਗਲੇ ਕੰਮ ਕਰਨ ਵਾਲੇ। ਸਰਦਾਰ ਜੀਆਂ ਨੇ ਆਪਦਾ ਨਿਮੇੜਤਾ, ਸੁਖਮਨ ਹੋਰੀਆਂ ਨੇ ਆਪਦਾ ਨਿਮੇੜਤਾ, ਬੀਬੀ ਆਪਦਾ ਨਿਮੇੜੀ ਜਾਂਦੀ ਆ, ਮੈਂ ਆਪਦਾ ਨਿਮੇੜੀ ਜਾਂਦੀ ਆ। ਅੱਡੋ ਅੱਡ ਕੰਮ ਸਾਰੇ ਹੋਈ ਜਾਂਦੇ ਨੇ। ਠੀਕ ਆ ਜੀ, ਆਪਾਂ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਤਰਪਾਲ ਵਿਛਾ ਲਈ ਹੈ, ਇਹ ਤੇ ਪਾਉਣੇ ਆਂਗੇ ਬੀ। ਜਿਹੜੀ ਕੱਲ੍ਹ ਜੀਰੀ ਵੱਢੀ ਸੀਗੀ, ਆਪਾਂ ਬੀ ਰੱਖਿਆ, ਸੁਕਾ ਕੇ ਝਾੜ ਕੇ ਸਟੋਰ ਕਰਕੇ ਰੱਖਾਂਗੇ, ਕਿਉਂਕਿ ਅਗਲੇ ਸਾਲ ਬੀਜਾਂਗੇ। ਜੀਰੀ ਹੈਗੀ ਸੱਬੀ, ਹਨਾ, ਸੱਬੀ ਹੋਈ ਹੈ ਹਨਾ। ਅੱਜ ਇੱਕ ਨਵਾਂ ਬੀ ਹੈਗਾ, ਸਰਦਾਰ ਜੀ ਉਹ ਝਾੜ ਕੇ ਲਿਆਉਣਗੇ। ਤੇ ਉਹ ਤਾਂ ਫਿਰ ਅੰਦਰਲੇ ਵੇਹੜੇ ਉੱਥੇ ਪਾ ਦਾਂਗੇ ਹਨਾ, ਇਹਦੇ ਵਿੱਚ ਮੁੱਠੇ ਨਾਲ ਰਲੂਗੀ। ਫਿਰ ਇਹ 2-4 ਦਿਨ ਧੁੱਪੇ ਸੁਕਾ ਕੇ ਫਿਰ
ਨਿੱਕੀਆਂ ਨਿੱਕੀਆਂ ਹੁੰਦੀਆਂ ਹੈ ਇਹ ਵੀ, ਇੱਕ ਦੂਜੇ 'ਚ ਮੁੱਠੀ ਭਰ ਕੇ ਵਿੱਚ ਮਾਰਦੀਆਂ।
ਹਾਂ, ਨਿੱਕੀਆਂ ਨਿੱਕੀਆਂ, ਪੂਰੀ ਗੌਰ ਰੱਖਣੀ ਪੈਂਦੀ। ਜਦੋਂ ਇਹ ਛੋਟੇ ਹੁੰਦੇ ਸੀ ਨਾ, ਛਿੰਦਾ ਹੋ ਜਾਣਾ, ਛਿੰਦਾ ਵੀ ਛੋਟਾ ਹੀ ਸੀਗਾ। ਤੇ ਇਹ ਅਸੀਂ ਨਾ ਉਧਰਲੇ ਘਰੇ ਪੂਰੀ ਗੌਰ ਨਾਲ ਬੀ ਸੁਕਾਉਂਦੇ, ਵੀ ਨਾ ਜਵਾਕ ਖੇਡਦੇ ਖੇਡਦੇ ਮੁੱਠੀ ਭਰ ਕੇ ਰਲਾ ਨਾ ਦੇਣ। ਕਈ ਵਾਰੀ ਭਰਦੇ ਵੀ ਮੁੱਠੀ, ਫਿਰ ਭੱਜ ਕੇ ਫੜਦੇ ਵੀ ਵਿੱਚ ਨਾ ਹੋ ਜਾਣ, ਦੇਖੋ ਉਹ ਖੋਲਦੇ ਨੇ।
ਲਿਆ, ਕਿੰਨੀ ਸੋਹਣੀ ਜੀਰੀ ਆ, ਪੀਲੀ ਪੀਲੀ ਹੈ। ਦੇਖਣ ਸੋਰ ਸੂਰ ਤਾਂ ਹੈ ਨਹੀਂ ਵਿੱਚ, ਪੇੜ ਝਾੜੇ ਤੇ ਪਤਾ ਲੱਗੂ ਤੋਲੇ ਤੋਂ ਨਾ। ਗਰਮ ਹੋਈ ਪਈ ਹੈ ਜੀਰੀ ਇਹ।
ਤਾਂ ਜਾਣ ਕੇ ਨਹੀਂ ਕੱਢੀ।
ਪੀਲੀ ਪੀਲੀ, ਪੀਲੀ ਪੀਲੀ ਹੋਈ ਪਈ। ਜੇ ਆ ਮੁੱਠੀ ਵਾਧੂ ਆ ਇੱਕ, ਜੇ ਬੀਚ ਵੀ ਰਲ ਗਿਆ, ਇੰਨੀ ਮੁੱਠੀ ਵਾਧੂ ਹੋਏਗੀ। ਉਹਨੂੰ ਤਾਂ ਉਹ ਅੰਦਰਲੇ ਵਿਹੜੇ 'ਚ ਪਾ ਦਾਂਗੇ ਪੱਲੀ ਤੇ। ਇੱਕ ਬੋਰੀ ਝਾੜ ਕੇ ਲਿਆਉਂਗੇ ਤਾਂ। ਆ ਕੇ ਇੰਨੀ ਜਰਜੀ ਕੱਪੜਿਆਂ ਤੇ ਕਿੱਥੋਂ ਲਾ ਲਈ? ਰੰਗ ਆ ਕੁੜਤੇ ਤੇ ਪਜਾਮੇ ਤੇ। ਮਗਰੋਂ ਸਾਰਾ ਲਿਬੜਿਆ ਪਿਆ ਤਾਂ। ਤੜਕੇ ਪਾਇਆ ਸੀ ਨਾ ਧੋਤਾ ਕੁੜਤਾ ਪਜਾਮਾ। ਲੈ ਖੋਲ ਬੋਰੀ ਦੂਜੀ। ਉਹ ਤੇ ਇੱਕ ਬੋਰੀ ਝਾੜ ਕੇ ਲਿਆਉਂਗੇ।
ਹਾਂ।
ਪੈਰਾ ਹੋ। ਕਿੰਨੇ ਸੋਹਣੇ ਕੱਚੀਆਂ ਕੱਸੀਆਂ ਬੈਠੀਆਂ ਫੀਡ ਵਾਲੀ ਬੋਰੀ ਤੇ।
ਮੈਂ ਚੱਕ ਕੇ ਲਗਾ ਦੀ।
ਹਜੇ ਮੇਰੇ ਕੱਪੜੇ ਸੁੱਕਣੇ, ਅੱਧ ਵਿਚਾਲੇ ਪਾਉਣ ਵਾਲੇ ਪਏ ਨੇ।
ਫੀਡ ਵਾਲੇ ਹੋਰ ਨੇ, ਚਾਚੇ ਵੀ ਲੈ ਗਏ।
ਚਾਚੇ ਫਿਰ ਇਹ ਮੁੱਲ ਦੀ ਫੀਡ ਪਾਉਂਦੇ ਨੇ ਗਾਈਆਂ ਨੂੰ। ਚਾਚੇ ਕੀ ਮੱਝ ਸੂ ਪਈ ਹੈ, ਸਾਡੀ ਸੂੰਦੀ ਨਹੀਂ। ਸਾਡੀ ਅੱਖਾਂ ਪਕਾਈ ਹੈ। ਗੰਦੇ ਲਈ ਜਾਂਦੇ ਜੀ। ਚਲੋ ਜੀ, ਆਪਾਂ ਸੁਕਾ ਦਈਏ ਜੀ, ਪਾ ਦਈਏ ਸੁੱਕਣ। ਉਹ ਕਿਹੜਾ ਕੀ ਹੈਗਾ ਜਿਹੜਾ ਉਹ ਲਿਆਉਂਗੇ ਝਾੜ ਕੇ? ਲੱਗ ਖਰਾਬ ਹੋਣ ਕਰਕੇ ਖੱਲ 'ਚ ਵੜ ਗਈ। ਨਹੀਂ, ਸਾਰੇ ਘਰ 'ਚ ਨਿਗਾਹ ਰਹਿੰਦੀ ਹੈ ਜਦੋਂ ਆਪਾਂ ਵੀਡੀਓ ਬਣਾਉਣੇ ਆ ਜਾਂ ਕੋਈ ਦਾਲ ਸਬਜ਼ੀ ਬਣਾਉਣੇ ਆ, ਕੁਛ ਵੀ ਰੈਸਪੀ ਬਣਾਉਣੇ ਆਗੇ। ਲੋ ਜੀ, 2:30 ਵੱਜ ਗਏ ਨੇਗੇ, ਜਿਹੜਾ ਟਾਈਮ ਹੈ 2:30 ਵੱਜ ਗਏ ਨੇਗੇ। ਹੁਣ ਗਿੱਲੇ ਹੱਥ ਲੱਗ ਗਏ ਕੱਪੜਿਆਂ ਨੂੰ। ਲੋ ਜੀ, ਆਪਾਂ ਨੇ ਹੁਣ ਕੰਮ ਕਰ ਲਏ ਨੇ ਦੁਪਹਿਰਾ ਦੁਪਹਿਰਾ। ਪਹਿਲਾਂ ਤਾਂ ਦੋ ਮੰਜਿਆਂ ਦੇ ਕੱਪੜੇ ਜਿਹੜੇ ਰਹਿੰਦੇ ਸੀ ਉਹ ਲਾਏ ਨੇਗੇ, ਇੱਕ ਜਿਹੜਾ ਹੁਣ ਬੁਣਿਆ, ਇੱਕ ਹੋਰ ਸੀਗਾ। ਤੇ ਉਦੋਂ ਬਾਅਦ ਦੇ ਵਿੱਚ ਮੈਂ ਮਲਾਈ 'ਚ ਮਧਾਣੀ ਲਾਈ, ਮਲਾਈ ਰਿੜਕੀ, ਮਧਾਣੀ ਲਾ ਕੇ ਫਿਰ ਮੈਂ ਸਬਜ਼ੀ ਕੱਟੀ, ਹੈ ਨਾ। ਤੇ ਸਾਰਾ ਦੁਪਹਿਰਾ ਹੋ ਗਿਆ, ਚੱਲੀ ਜਾਂਦਾ ਕੰਮ। ਵਿੱਚ ਦੀ ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀ, ਤੈਹਾਂ ਮਾਰਨ ਵਾਲਿਆਂ ਦਾ, ਤਾਰ ਤੋਂ ਲਾਹੁਣ ਵਾਲਿਆਂ ਦਾ, ਉਹ ਸਾਰੇ ਤੈਹਾਂ ਮਾਰ ਮਾਰ ਤਾਰ ਤੋਂ ਲਾਹ ਕੇ ਸਾਂਭੇ। ਫਿਰ ਨੀਵਾਂ ਕਰੀ ਹੁਣ ਮੈਂ ਇੱਥੇ ਜੀਰੇ ਵਾਲਾ ਡੱਬਾ, ਉਹ 'ਚ ਜੀਰਾ ਨਹੀਂ ਹੈਗਾ।
ਇੱਧਰ ਕਰੀਂ ਹੱਥ। ਜੀਰੇ ਵਾਲਾ ਡੱਬਾ। ਬਸ।
ਹਾਂ, ਨਿਕਲ ਗਿਆ।
ਨਿਕਲਦਾ ਨਹੀਂ, ਨਿਕਲਦਾ ਨਹੀਂ। ਕੱਟ ਕਰਿਆ ਹੋਇਆ। ਨੇ ਮੈਂ ਕਿਹਾ ਚਲ ਹੁਣ ਘਿਓ ਬਣਾ ਲੂੰਗੀ, ਨੇ ਖੜੀ ਖੜੀ ਕੋਲ ਤੜਕਾ ਲਾ ਦੂੰਗੀ। 2:30 ਵੱਜ ਗਏ। ਇਹ ਤੋਂ ਬਾਅਦ ਤਾਂ ਦਿਨ ਊਂ ਹੀ ਜਾਊਗਾ। ਸਰਦਾਰ ਜੀ ਬੀ ਝਾੜਨ ਗਏ ਹੋਏ ਜੀਰੀ ਦਾ, ਕਿਉਂਕਿ ਇੱਕ ਬੀ ਤਾਂ ਕੱਲ੍ਹ ਝਾੜ ਕੇ ਲਿਆਂਦਾ ਤੇ ਉਹ ਅੱਜ ਸੁੱਕਣਾ ਪਾਤਾ। ਜਿਹੜਾ ਅੱਜ ਝਾੜ ਕੇ ਲਿਆਵਾਂਗੇ, ਉਹ ਕੱਲ੍ਹ ਨੂੰ ਸੁੱਕਣਾ ਪਾ ਲਾਂਗੇ। ਹਜੇ ਚਾਹ ਨਹੀਂ ਬਣਾਈ ਮੈਂ, ਚਾਹ ਬਣਾਉਣੀ ਹੈਗੀ ਹਜੇ। ਉਹੀ ਗੱਲ ਆ, ਸਾਡਾ ਕੋਈ ਟਾਈਮ ਨਹੀਂ ਚਾਹ ਦਾ, ਜਦੋਂ ਜੀ ਜਾ ਕਰਦਾ ਸਾਡਾ ਚਾਹ ਪੀਣ ਨੂੰ, ਉਦੋਂ ਬਣਾ ਲੈਣੇ। ਹਜੇ ਸਾਡੇ ਮਨ ਨਹੀਂ ਕਰਦਾ ਚਾਹ ਪੀਣ ਨੂੰ, ਜਦੋਂ ਮਨ ਕਰੇ ਉਦੋਂ ਬਣਾ ਲਾਂਗੇ, ਨਹੀਂ ਇਹਦੇ ਡੈਡੀ ਨੂੰ ਉਡੀਕ ਦਿਆਂਗੇ। ਉਹ ਨਾ ਅੱਜ ਇੱਥੇ ਆਪਣੇ ਕਿਸੇ ਦੇ ਨਵਾਂ ਬੀ ਆ, ਹਟ ਜੇ ਮੱਖੀਆਂ ਪੈ ਜਾਣਗੀਆਂ ਫਰਿੱਜ 'ਚ। ਨਵਾਂ ਬੀ ਆ ਲਾਇਆ ਸੀਗਾ ਜੀਰੀ ਦਾ, ਉਹ ਕਹਿੰਦੇ ਬਹੁਤ ਵਧੀਆ ਬੀ ਹੈਗਾ। ਸਰਦਾਰ ਜੀ ਕਹਿੰਦੇ ਆਪਾਂ ਵੀ ਗਾਹਾਂ ਨੂੰ 5-4 ਕਿੱਲੇ ਲਾ ਲਾਂਗੇ। ਉਹ ਕਿਸੇ ਦੇ ਖੇਤ ਗਏ ਨੇ ਜੀਰੀ ਝਾੜਨ। ਫੋਨ ਕਰਨ ਦੀ ਬਸ ਕਾਹਲ ਕਰ ਲਈ, ਕੰਮ ਧੰਦੇ ਲੱਗੀ ਰਹੀ। ਸੁਖਮਨ ਹੋਰੀਂ ਗੁਰਦੁਆਰੇ ਵਗ ਗਏ ਸੀ, ਹੁਣ ਆਈਆਂ ਨੇਗੀਆਂ। ਤੇ ਆਪ ਕੱਲੀ ਕੰਮ ਲੱਗੀ ਰਹੀ। ਕੱਲੇ ਜਣੇ ਤੇ ਇੱਕ ਜਣੇ ਦਾ ਨਾ, ਚਾਹੇ ਕਿੰਨੇ ਹੀ ਕੰਮ ਨਿਬੇੜ ਕੇ ਵਗ ਜਾਓ, ਸਾਰਾ ਪਰਿਵਾਰ ਇੱਕ ਜਣਾ, ਇੱਕ ਭੈਣ ਘਰੇ ਆ, ਚਾਹੇ ਬੀਬੀ ਘਰੇ ਆ, ਚਾਹੇ ਮੈਂ ਘਰੇ ਆਂਗੀ, ਤੇ ਇੱਕ ਜਣੀ ਵਗ ਜੇ, ਜੇ ਮੈਂ ਵਗ ਜਾਣੀ, ਬੀਬੀ ਕਹਿ ਜਾਂਦੀ ਆ, ਮੈਂ ਸਾਰਾ ਦਿਨ ਤੁਰੀ ਫਿਰੀ। ਜੇ ਬੀਬੀ ਵਗ ਜਾਣੀ, ਮੈਂ ਕਹਿ ਦਿੰਦੀ ਤੂੰ ਆਪਣੇ ਸਾਰਾ ਕੰਮ ਕਰਾ ਗਈ ਤੇ ਮੈਂ ਤੁਰੀ ਫਿਰੀ। ਇਸ ਤਰ੍ਹਾਂ ਹੋ ਜਾਂਦਾ ਕੰਮ। ਹੌਲੀ ਹੌਲੀ ਭੁੱਜੂ। ਉਹ ਨਾ ਬਿਜਲੀ ਵਾਲੇ ਚੁੱਲ੍ਹੇ ਤੇ ਬਾਹਲੀ ਛੇਤੀ ਚੀਜ਼ ਬਣਦੀ ਹੈਗੀ। ਮੈਨੂੰ ਬਿਜਲੀ ਵਾਲੇ ਚੁੱਲ੍ਹੇ ਬਣਾ ਬਹੁਤ ਔਖਾ ਹੋਇਆ ਪਿਆ, ਉਹ ਤਾਂ 5 ਮਿੰਟ ਲੱਗਦੇ ਨੇ। ਹੁਣ ਉਹਨਾਂ ਦਾ ਘਿਓ ਬਣ ਜਾਣਾ, ਮਸਾਲਾ ਭੁੱਜ ਜਾਣਾ, ਉਹ ਤਾਂ ਬਾਹਲਾ ਛੇਤੀ ਭੁੱਜਦਾ ਹੈਗਾ। ਚਲੋ ਜੀ, ਆਪਾਂ ਬਣਾ ਲਈਏ ਸਬਜ਼ੀ, ਫਿਰ ਮਿਲਦੇ ਆਂਗੇ ਤੁਹਾਨੂੰ। ਲੋ ਜੀ, ਜਿਹੜਾ ਟਾਈਮ ਹੈ, 6 ਵੱਜ ਗਏ ਨੇ ਤੇ 6 ਵੱਜ ਗਏ ਨੇਗੇ। ਚੁੰਨੀ ਵੀ ਕਾਮਲੀ ਵਾਲੀ ਰੁਲੀ ਪਈ ਆ। ਬਾਬਾ ਜੀ ਗੁਰਦੁਆਰਾ ਸਾਹਿਬ ਪਾਠ ਕਰੀ ਜਾਂਦੇ ਨੇ। ਅੱਜ ਅਖੰਡ ਪਾਠ ਪ੍ਰਕਾਸ਼ ਹੋਇਆਗਾ ਤੇ ਇਹ ਅਖੰਡ ਪਾਠ ਊਂ ਤਾਂ ਸਾਰਾ ਨਗਰ ਹੀ ਹਿੱਸਾ ਪਾ ਲੈਂਦਾ। ਇਹ ਮਿਸਤਰੀ ਸਿੰਘਾਂ ਕੰਨੀਓਂ ਹੋਇਆਗਾ, ਵਿਸ਼ਵਕਰਮਾ ਦਾ, ਹਨਾ। ਪਰਸੋਂ ਨੂੰ ਭੋਗ ਪਾਇਆ ਜਾਊਗਾ। ਮਿਸਤਰੀ ਸਿੰਘ ਆਏ ਸਾਲ ਵਿਸ਼ਵਕਰਮਾ ਨੂੰ ਅਖੰਡ ਪਾਠ ਸਾਹਿਬ ਜੀ ਕਰਵਾਉਂਦੇ ਹੁੰਦੇ ਨੇ ਸਾਰੇ ਰਲ ਕੇ। ਊਂ ਤਾਂ ਸਰਦਾ ਸਮਾਨ ਸਾਰਾ ਪਿੰਡ ਪਾ ਦਾ, ਜਾਣੀ ਕਿ ਇਹ ਵਿਸ਼ਵਕਰਮਾ ਨੂੰ ਭੋਗ ਪਾਇਆ ਜਾਂਦਾ ਵਿਸ਼ਵਕਰਮਾ ਵਾਲੇ ਦਿਨ। ਤੇ ਐਤਕੀਂ ਦੀਵਾਲੀ ਦੋ ਤਿੰਨ ਦਿਨ ਮਨਾਈ ਆ, ਕੋਈ ਕੱਲ੍ਹ ਨੂੰ ਮਨਾਊ, ਕੋਈ ਪਰਸੋਂ ਨੂੰ ਮਨਾਊ, ਹਨਾ। ਤੇ ਵੈਸੇ ਦੀਵਾਲੀ ਮੱਸਿਆ ਦੀ ਹੁੰਦੀ ਆ, ਹਨਾ।
ਬੰਦੀ ਛੋੜ ਦਿਵਸ, ਤੇ ਉਦੋਂ ਦੀਵਾਲੀ ਮਨਾਈ ਜਾਂਦੀ ਹੈਗੀ। ਤੇ ਆਪਾਂ ਨੇ ਧਾਰਾਂ ਚੋ ਲੀਆਂ ਤੇ ਸਰਦਾਰ ਜੀਆਂ ਦਾ ਬਿਸਤਰਾ ਧਰ ਦਿੱਤਾ ਉਰੇ ਮੱਝ ਕੋਲੇ ਸ਼ੈੱਡ ਦੇ ਵਿੱਚ, ਕਿਉਂਕਿ ਜੇ ਤਾਂ ਹਨਾ ਸਵੰਦੜ ਮੱਝ ਹੋਵੇ, ਫਿਰ ਤਾਂ ਕੋਈ ਡਰ ਨਹੀਂ ਹੁੰਦਾ। ਫਿਰ ਤਾਂ ਕਟਰੂ ਜਦੋਂ ਸੂ ਪਾਂਦੀ ਆ, ਕਟਰੂ ਕਿਤੇ ਮਰਜ਼ੀ ਭੱਜਿਆ ਫਿਰੇ। ਜਿਹੜੀ ਭਲੂਣ ਝੋਟੀ ਹੁੰਦੀ ਆ, ਉਹਦੀ ਥੋੜ੍ਹੀ ਜਿਹੀ ਸੂਣ ਵੇਲੇ ਵੱਧ ਗੌਰ ਕਰਨੀ ਪੈਂਦੀ ਆ। ਕਿਉਂ? ਕਿਉਂਕਿ ਕਟਰੂ ਹਨਾ ਪਰਾਂ ਉਰਾਂ ਵਗ ਜਾਂਦਾ, ਫਿਰ ਕਟਰੂ ਭੁੱਲਣ ਦਾ ਡਰ ਰਹਿੰਦਾ। ਪਰ ਆਪਣੇ ਨਾਲ ਇਸ ਤਰ੍ਹਾਂ ਹੋ ਗਈ ਸੀਗੀ, ਭਲੂਣ ਝੋਟੀ ਸੂਈ, 2-3 ਦਿਨ ਸਰਦਾਰ ਜੀ ਕੋਲ ਪੈਂਦੇ ਰਹੇ ਤੇ ਮੱਝ ਜੋ ਸੂ ਪਈ, ਆਪੀ ਸੂ ਪਈ, ਕੱਟੀ ਸੂ ਕੇ ਪਰਾਂ ਤੁਰ ਕੇ ਪਰਾਂ ਵਗ ਗਈ ਤੇ ਮੱਝ ਕਟਰੂ ਭੁੱਲ ਗਈ ਸੀਗੀ। ਖਾਸ ਕਰਕੇ ਫਿਰ ਉਹ ਸਾਡੇ ਕੰਨੀਂ ਹੱਥ ਲੱਗੇ ਪਏ ਨੇ, ਜਦੋਂ ਵੀ ਕੋਈ ਸਵਾਂਦੜ ਮੱਝ ਆ, ਸਵਾਂਦੜ ਮੱਝ ਦਾ ਤਾਂ ਕੋਈ ਡਰ ਨਹੀਂ ਹੁੰਦਾ। ਤੇ ਸਾਡੇ ਤੇ ਚਾਹੇ ਸਵਾਂਦੜ ਸੂੰਦੀ ਹੈ, ਚਾਹੇ ਕੋਈ ਭਲੂਣ ਸੂੰਦੀ ਹੈ, ਫਿਰ ਸਰਦਾਰ ਜੀ ਪਰਦੇ ਕੋਲ ਹੀ ਮੰਜਾ ਡਾਹ ਲੈਂਦੇ ਨੇਗੇ ਤੇ ਬਾਬਾ ਜੀ ਪਾਠ ਕਰਦੇ ਨੇ, ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਹੈਗਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਮਾਲਕ। ਤਿਉਹਾਰ ਵੀ ਆਉਂਦੇ ਜਾਂਦੇ ਨੇ, ਜਿਹੜੇ ਜੱਗ ਤੋਂ ਚਲੇ ਜਾਂਦੇ ਨੇ ਇੱਕ ਵਾਰੀ ਹਨਾ, ਉਹ ਨਹੀਂ ਆਉਂਦੇ ਹੈਗੇ। ਤੇ ਬਹੁਤ ਕਿਸੇ ਭਾਰੀ ਦੀਵਾਲੀ ਹੈ, ਕਿਸੇ ਭਾਰਾ ਦਿਵਾਲਾ ਹੈਗਾ। ਰਾਜਵੀਰ ਜਵੰਦਾ ਦੇ ਪਰਿਵਾਰ ਨੂੰ, ਜਿਵੇਂ ਹੋਰ ਜਿਨ੍ਹਾਂ ਦੇ ਮਰਗਤ ਹੋ ਗਈ, ਗੱਭਰੂ ਮੁਟਿਆਰਾਂ ਚਲੇ ਗਏ, ਉਹਨਾਂ ਦੀ ਤਾਂ ਕਾਹਦੀ ਵਿਚਾਰਿਆਂ ਦੀ ਦੀਵਾਲੀ ਹੈਗੀ ਹਨਾ। ਤੇ ਸਾਨੂੰ ਤਾਂ 4 ਸਾਲ ਹੋ ਗਏ, ਅਸੀਂ ਤਾਂ ਦੀਵਾਲੀ ਨਹੀਂ ਮਨਾਈ ਹੈਗੀ। ਪਤਾ ਨਹੀਂ ਕੀ ਚੱਕਰ ਪੈ ਗਿਆ, ਕੀ ਨਾ ਪੈ ਗਿਆ। ਦੀਵਾਲੀ ਨੂੰ ਵੀ ਜਵਾਕ ਤਰਸੇ ਪਏ ਨੇ ਪਟਾਕੇ ਵਜਾਉਣ ਨੂੰ, ਦੀਪਮਾਲਾ ਲਾਉਣ ਨੂੰ। ਤੇ ਹੁਣ ਫਿਰ ਉਹ ਵੀ ਹਨਾ, ਜਦੋਂ ਆਪਦੇ ਸਾਰੇ ਘਰਾਂ 'ਚ ਤੰਦਰੁਸਤੀ ਹੋਵੇ ਫੇਰ ਹੀ ਚਾਹੀਦੀ। ਦੇਖੋ ਮੇਰੀ ਉਂਗਲ ਐ ਪੀਕ ਪਈ ਪਈ ਆ, ਫੇਰ ਹੀ ਦੀਵਾਲੀ ਚੰਗੀ ਲੱਗਦੀ ਹੈਗੀ। ਹੁਣ ਮੈਂ ਇੱਥੇ ਬਿਸਤਰਾ ਡਾਹ ਦਿੱਤਾ ਹੈਗਾ, ਮੰਜਾ ਡਾਹ ਦਿੱਤਾ, ਬਿਸਤਰਾ ਧਰ ਦਿੱਤਾ। ਤੇ ਸਰਦਾਰ ਜੀ ਬੀ ਝਾੜ ਕੇ ਲਿਆਏ ਨੇ ਅੱਜ, ਦੂਜੀ ਇੱਕ ਹੋਰ ਜੀਰੀ ਹੈ, ਤਿੰਨ ਬੀ ਰੱਖਦੇ ਹੁੰਦੇ ਆਂਗੇ ਆਪਾਂ, ਤੇ ਉਹ ਸਵੇਰੇ ਸੁੱਕਣੀ ਪਾਵਾਂਗੇ। ਤੇ ਜਿਹੜੀ ਕੱਲ੍ਹ ਝਾੜ ਕੇ ਲਿਆਂਦੀ ਤੇ ਉਹ ਅੱਜ ਸੁੱਕਣੀ ਪਾਈ ਹੈ, ਜਿਹੜੀ ਅੱਜ ਝਾੜ ਕੇ ਲਿਆਂਦੀ ਉਹ ਕੱਲ੍ਹ ਨੂੰ ਪਾਵਾਂਗੇ। ਇੱਕ ਬੀ ਸ਼ਾਇਦ ਕੱਲ੍ਹ ਨੂੰ ਝਾੜ ਕੇ ਲਿਆਉਣਗੇ ਤੇ ਫਿਰ ਅੱਡੋ ਅੱਡ ਪਾਵਾਂਗੇ। ਇਹ ਵੀ ਬਹੁਤ ਔਖ ਨਾਲ ਬੀ ਸੰਭਾਲਣਾ ਪੈਂਦਾ ਹੈਗਾ। ਤੇ ਚਲ ਇੱਕ ਤਾਂ ਹੁਣ ਅਸੀਂ ਥੱਲੇ ਪੈ ਜਾਣਾ, ਕੋਠੇ ਤੇ ਨਹੀਂ ਪੈਂਦੇ ਹੈਗੇ, ਤੇ ਵੀ ਉਰੋਂ ਕੋਠੇ ਤੇ ਪਾ ਦਾਂਗੇ ਇੱਕ ਬੀਜ ਇੱਧਰ ਲਾਹਿਆ, ਦੋ ਬੀਜ ਤਾਂ ਇੱਧਰ ਆ ਚੁੱਕੇ ਨੇਗੇ। ਚਲੋ ਇਸ ਤਰ੍ਹਾਂ ਹੀ ਹਨਾ, ਸਾਂਭ ਸੰਭਾਲ ਹੋ ਜੂ ਬੀਆਂ ਦੀ। ਤੇ ਫਿਰ ਆਪਾਂ ਨੂੰ ਬਹੁਤ ਮਹਿੰਗਾ ਮਿਲਦਾ ਗਾ ਬੀ। ਹੁਣ ਤਾਂ ਆਪਣੇ ਘਰ ਦਾ ਬੀ ਹੁੰਦਾ ਹੈਗਾ।
ਫਿਰ ਜਦੋਂ ਆਪਾਂ ਮੁੱਲ ਲੈਣਾ ਹੁੰਦਾ, 100 ਰੁਪਏ, 200 ਰੁਪਏ ਕਿੱਲੋ ਵੀ ਮਿਲ ਗਿਆ ਹੈ ਕਿਤੇ ਬੀਜ, ਜਿਹੜਾ ਪੀਲੀ ਊਸ ਵਾਲਾ ਬੀਜ ਸੀਗਾ। ਤਰਸੇਮ ਕਹਿੰਦਾ ਸਾਡੇ ਤਾਂ ਹੈਗਾ ਸੀਗਾ, ਤੇ ਕੁਛ ਅਸੀਂ ਤਰਸੇਮ ਨੂੰ ਦੇ ਤਾ ਤੀ, ਕੁਛ ਹੋਰ ਤੀ, ਕੁਛ ਤਰਸੇਮ ਤੋਂ ਲਿਆਂਦਾ ਸੀ। ਕਈ ਬੀਜ ਹੁੰਦੇ ਨੇ ਜਦੋਂ ਅੱਡੋ ਅੱਡ ਹਨਾ, ਕੁਛ ਤਰਸੇਮ ਤੋਂ ਲਿਆਂਦਾ ਸੀਗਾ। ਐਂ ਕਰਕੇ ਬਸ ਇੱਕ ਦੂਜਾ ਕੋਈ ਫਿਰ ਵੱਧ ਰੱਖ ਲੈਣੇ ਆਂਗੇ। ਤੇ ਜਿਵੇਂ ਹੁਣ ਆਹ ਸਰਦਾਰ ਜੀਆਂ ਨੇ ਜਿਹੜਾ ਬੀਜ ਪਾਇਆ, ਇਹ ਵੱਧ ਰੱਖ ਲਿਆ, ਜੇ ਕਿਸੇ ਭੈਣ ਭਾਈ ਨੂੰ ਲੋੜ ਹੋਊ, ਉਹ ਲੈ ਜੂ, ਕੋਈ ਉਹਨਾਂ ਕੋਲ ਹੋਰ ਹੋਊ ਸਾਡੇ ਮਨਪਸੰਦ ਦਾ, ਉਹ ਦੇ ਜੂ। ਬਾਕੀ ਜਿਹੜਾ ਜੱਟ ਜ਼ਿਮੀਂਦਾਰ ਦਾ ਹੈ, ਸਾਂਝ ਕੇ ਹੀਰਾ ਹੁੰਦਾ, ਇਹੀ ਹੁੰਦਾ, ਕਿਸੇ ਦਾ ਸੂਈ ਸੰਦ, ਕਿਸੇ ਦਾ ਸਲਾਈ ਸੰਦ, ਹਨਾ। ਇੰਨੇ ਤਾਂ ਆਪਾਂ ਸਾਰੇ ਕੋਈ ਸੰਦ ਵੀ ਨਹੀਂ ਇਕੱਠਾ ਕਰ ਸਕਦਾ ਹੁੰਦਾ, ਰਲ ਮਿਲ ਕੇ ਸਭ ਦੀ ਖੇਤੀ ਹੋ ਜਾਂਦੀ ਹੈ, ਸਭ ਦਾ ਡੰਗਾ ਲੈ ਜਾਂਦਾ, ਵਾਹਿਗੁਰੂ ਆਪੇ ਵਸਦਾ ਮਨਾਂ 'ਚ, ਹਨਾ। ਐਂ ਲੱਗਦਾ ਵੀ ਬਹਿ ਕੇ ਪਾਠ ਸੁਣੀਏ। ਤੇ ਹੁਣ ਆਥਣ ਤੜਕੇ ਕੰਮਾਂ ਦਾ ਬਹੁਤ ਜ਼ੋਰ ਹੋ ਜਾਂਦਾ। ਹੁਣ ਧਾਰਾਂ ਨਿਬੜ ਗਈਆਂ, ਬੀਬੀ ਨੇ ਰੋਟੀ ਬਣਾਤੀ, ਮੈਂ ਜੋਤ ਲਾ ਕੇ ਆਈ ਹਾਂ। ਤੇ ਨਹਾਉਣ ਧੋਣ ਦਾ ਕੰਮ ਘਟ ਗਿਆ, ਹੁਣ ਮੂੰਹ ਹੱਥ ਧੋ ਕੇ ਕੱਪੜੇ ਬਦਲੇ ਜਾਣਗੇ, ਕਿਉਂਕਿ ਹੁਣ ਠੰਡ ਹੋ ਗਈ ਹੈ। ਮੱਝਾਂ ਵੀ ਆਪਾਂ 2 ਦਿਨ ਛੱਡ ਕੇ ਨਵ੍ਹਾਉਣੇ ਆ, ਡਾਕਟਰ ਕਹਿੰਦਾ ਬਿਮਾਰ ਹੋ ਜਾਣਗੀਆਂ, ਬਹੁਤ ਬਿਮਾਰੀ ਹੈ ਨਾ ਬੰਦਿਆਂ ਨੂੰ, ਆਹ ਬੁਖਾਰ ਜਿਹਾ ਹੋਰ ਹੀ ਚੜ੍ਹੀ ਜਾਂਦਾ। ਅਮਰਤ ਕਾ ਸਾਰਾ ਟੱਬਰ ਪਿਆ ਗਾ, ਮਾਸੀ ਜੀ, ਮਾਸੜ ਜੀ, ਅਮਰਤ, ਹਜੇ ਜੱਸੂ ਵਿਚਾਰਾ ਠੀਕ ਆ ਮਾੜਾ ਮੋਟਾ। ਅੱਜ ਤਾਂ ਮੈਂ ਫੋਨ ਕੀਤਾ ਨਹੀਂ ਹੈਗਾ, ਆਥਣੇ ਫੋਨ ਕਰਕੇ ਪੁੱਛੂੰ, ਦਿਨੇ ਟਾਈਮ ਹੀ ਨਹੀਂ ਲੱਗਿਆ ਕੰਮ ਧੰਦਿਆਂ 'ਚ, ਕਿਉਂਕਿ ਸੁਖਮਨ ਹੋਰੀਆਂ ਗੁਰਦੁਆਰਾ ਸਾਹਿਬ 'ਚ ਪਹਿਰਾ ਕਰਨ ਵਗ ਗਈਆਂ ਤੇ ਬਾਹਰਲੇ ਗੁਰੂ ਘਰ ਹੁੰਦਾ ਹੈ ਐਤਵਾਰ। ਮੇਰੇ ਘਰੇ ਕੰਮ ਹੀ ਨਹੀਂ ਲੋਟ ਆਏ, ਕੁਛ ਦਿਨ ਛੋਟੇ ਨੇਗੇ, ਸਾਫ਼ ਸਫਾਈ ਆਪਣਾ ਕਈ ਦਿਨ ਹੋ ਗਏ ਨਿਬੜਿਆਂ ਨੂੰ। ਤੇ ਮੇਰੇ ਘਰੇ ਕੰਮ ਹੀ ਨਹੀਂ ਲੋਟ ਆਏ, ਦਿਨ ਛੋਟੇ ਨੇ, ਸਰਦਾਰ ਜੀ ਖੇਤ ਵਗ ਗਏ ਤੇ ਬਸ ਮੇਰੀ ਆਹੀ ਸੂਈ ਸਲਾਈ ਨਹੀਂ ਲੋਟ ਆਈ ਹੈਗੀ ਸਾਰਾ ਦਿਨ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਦੇਖੋ ਜੀ, ਉਹ ਆਪਣੀ ਨੰਨੀ ਜਿਹੀ ਕੱਟੀ ਵੀ ਕੱਖ ਖਾਣ ਲੱਗ ਗਈ, ਬਚ ਗਈ ਹੈ ਹੁਣ। ਹੁਣ ਮੇਰੇ 'ਚ ਜਾਨ ਪਈ ਹੈਗੀ, ਮੇਰੇ ਤਾਂ ਸਾਹ ਸੁੱਕੇ ਰਹੇ ਨੇ, ਹੁਣ ਜਾਨ ਪਈ ਹੈ ਮੇਰੇ 'ਚ। ਜਦੋਂ ਮੇਰੀ ਕੱਟੀ ਠੀਕ ਹੋ ਗਈ, ਫਿਰ ਡਾਕਟਰ ਬਦਲਿਆ, ਡਾਕਟਰ ਬਦਲ ਕੇ ਫਿਰ ਉਹਨੇ ਦੋ ਟੀਕੇ ਲਾ ਕੇ ਆ ਸੀਸੀ ਦਵਾਈ ਦੀ ਪਿਆ ਕੇ ਗਏ, ਹੈ ਨਾ। ਤੇ ਫਿਰ ਹੁਣ ਠੀਕ ਹੋਈ ਆ, ਹੁਣ ਮਾੜਾ ਜਿਹਾ ਮੇਰੀ ਸਾਹ 'ਚ ਸਾਹ ਆਇਆ। ਬਸ ਮੈਨੂੰ ਤਾਂ ਐਂ ਲੱਗੀ ਗਿਆ, ਬੂ ਮੇਰੀ ਕੱਟੀ ਨਾ ਮਰ ਜੇ, ਬੂ ਮੇਰੀ ਕੱਟੀ ਨਾ ਮਰ ਜੇ। 2 ਦਿਨ ਤਾਂ ਨਾ ਮੈਨੂੰ ਐਂ ਲੱਗੀ ਗਿਆ ਵਿਚਾਰੀ ਨੂੰ, ਹਾਏ ਬੂ ਮੈਂ ਕੀ ਕਰਾਂ ਇਹਨੂੰ। ਤੋਂ ਉੱਠ ਕੇ ਆਪਣੀ ਮਾਂ ਦਾ ਦੁੱਧ ਵੀ ਨਹੀਂ ਪੀਤਾ ਗਿਆ। ਤੇ ਹੁਣ ਠੀਕ ਹੈਗੀ। ਮੈਂ ਅੱਜ ਸਵੇਰੇ ਮੈਂ ਅੱਧੀ ਕੁ ਰੋਟੀ ਵੀ ਖਵਾਤੀ ਸੀ, ਹੁਣ ਕੱਖ ਖਾਣ ਲੱਗ ਗਈ। ਹੁਣ ਤੇ ਇਹਨੂੰ ਰੋਟੀ ਰੂਟੀ ਤੇ ਕੋਈ ਚੱਕਰ ਨਹੀਂ, ਕੱਖ ਖਾਣ ਲੱਗ ਗਈ, ਉੱਤੇ ਫੀਡ ਪਾ ਦਿਆ ਕਰਾਂਗੇ, ਹਨਾ। ਜਦੋਂ ਆਪਾਂ ਦੁੱਧ ਪਿਲਾਉਣੇ ਆਂਗੇ, ਫਿਰ ਡਾਕਟਰ ਕਹਿ ਰਿਹਾ, ਜਦੋਂ ਪੋਟੀਆਂ ਲੱਗੀਆਂ ਹੁੰਦੀਆਂ ਨੇ ਇਹਨਾਂ ਨੂੰ, ਹਨਾ, ਮੋਕ ਲੱਗੀ ਹੁੰਦੀ ਹੈ, ਉਦੋਂ ਕਹਿ ਦਿੰਦੇ ਨੇ ਵੀ ਇਹਨੂੰ ਦੁੱਧ ਘੱਟ ਪਿਆਓ, ਇੱਕ ਕਮਜ਼ੋਰੀ ਹੋ ਜਾਂਦੀ ਹੈ ਫਿਰ, ਕਿਉਂ ਹੋਰ ਕੁਛ ਖਾਂਦਾ ਪੀਂਦੇ ਨਹੀਂ। ਇੱਕ ਦਿਨ ਫਿਰ ਮੈਂ ਕੇਲਾ ਖਵਾਇਆ ਇਹਨੂੰ, ਮੈਂ ਕਿਹਾ ਜੇ ਹਨਾ ਠੀਕ ਹੋਵੇ ਮੱਝ, ਇੱਕ ਦਿਨ ਗੁਰਮਨ ਖਵਾਉਂਦੀ, ਗੁਰਮਨ ਨੂੰ ਖਵਾਉਣਾ ਨਹੀਂ ਆਉਂਦਾ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਹੀ ਐਂਡ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਠ ਬਹੁਤ ਸੋਹਣਾ ਹੋਈ ਜਾਂਦਾ ਹੈ।